ਫਿਲੌਰ ਦੇ ਨਜ਼ਦੀਕੀ ਪਿੰਡ ਤਰਖਾਣ ਮਜਾਰਾ ਵਿਖੇ ਦਰਬਾਰ ਸਖੀ ਸੁਲਤਾਨ ਲੱਖ ਦਾਤਾ ਦੇ ਦਰਬਾਰ ਤੇ ਦੋ ਦਿਨਾਂ ਸਲਾਨਾ ਜਿਹੜਾ ਮੇਲਾ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਅਪੀਲ ਕੀਤੀ ਕਿ ਪਿੰਡਾਂ ਦੇ ਵਿੱਚ ਛਿੰਝ ਮੇਲੇ, ਖੇਡ ਮੇਲੇ ਕਰਵਾਏ ਜਾਣ ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਪ੍ਰੇਰਿਤ ਹੋ ਕੇ ਆਪਣੇ ਮਾਪਿਆਂ ਤੇ ਦੇਸ਼ ਦਾ ਨਾਂ ਰੋਸ਼ਨ ਵਿਸ਼ਵ ਕਰ ਸਕਣ। ਇਸ ਮੌਕੇ ਪ੍ਰਬੰਧਕਾਂ ਨੇ ਦਿੱਤੀਆਂ ਵਧਾਈਆਂ। ਸੁਣੋ ਕੀ ਕਿਹਾ। Doaba news ਲਈ 24 shan ਲਈ ਅਜੇ ਸਿੰਘ ਨਾਗੀ ਦੀ ਡਿੰਪਲ ਨਾਲ ਵਿਸ਼ੇਸ਼ ਰਿਪੋਰਟ।
ਫਿਲੌਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨੇਗੀ ਸਾਹਿਬ ਜੀ ਪੱਤਰਕਾਰ ਸਾਡੇ ਇਸ ਮੇਲੇ ਵਿੱਚ ਸ਼ਿਰਕਤ ਕੀਤੀ ਹੈ। ਬਹੁਤ ਬਹੁਤ ਧੰਨਵਾਦ ਹੈ ਵੀਰ ਜੀ ਦਾ, ਜੋ ਕਿ ਕੱਲ੍ਹ ਇਸ ਮੇਲੇ ਦੀ ਲਾਈਵ ਕਵਰੇਜ ਕਰਕੇ ਅਖਬਾਰ ਦੇ ਵਿੱਚ ਖਬਰ ਲਗਾਉਣਗੇ। ਵੀਰ ਨੇਗੀ ਜੀ, ਅਜੇ ਨੇਗੀ ਜੀ, ਜੋ ਸਾਡੇ ਇਸ ਮੇਲੇ ਦੇ ਵਿੱਚ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਹੈ ਵੀਰ ਦਾ। ਤੋਂ ਮੈਂ ਬੇਨਤੀ ਕਰਾਂ ਸਰਜੀਤ ਸਿੰਘ ਜੀ ਸਰਪੰਚ ਸਾਹਿਬ ਪਿੰਡ ਕੰਗ ਜਗੀਰ, ਉਹਨਾਂ ਨੂੰ ਬੇਨਤੀ ਆ ਕਿ ਆਪਣਾ ਮਾਨ ਸਨਮਾਨ ਲੈਣ ਦੀ ਕਿਰਪਾਲਤਾ ਕਰੋ। ਕੋਈ ਵੀ ਕੰਗਾਂ ਤੋਂ ਮੇਰਾ ਵੀਰ ਆਇਆ ਹੋਵੇ, ਉਹਨਾਂ ਦਾ ਸਨਮਾਨ ਲੈ ਕੇ ਉਹਨਾਂ ਨੂੰ ਪਹੁੰਚਾਉਣ ਦੀ ਕਿਰਪਾਲਤਾ ਕਰ ਦਿਓ। ਕੋਈ ਵੀ ਵੀਰ ਆਇਆ ਹੋਵੇ, ਆਪਣਾ ਪ੍ਰਬੰਧਕ ਕਮੇਟੀ ਤੋਂ ਸਰਪੰਚ ਸਰਜੀਤ ਸਿੰਘ ਜੀ, ਉਹਨਾਂ ਦਾ ਮਾਨ ਸਨਮਾਨ ਲੈਣ ਦੀ ਕਿਰਪਾਲਤਾ ਕਰੋ। ਨਿਰਮਲ ਸਿੰਘ ਜੀ ਮੰਗੀ, ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਆਪਣਾ ਮਾਨ ਸਨਮਾਨ ਲੈਣ ਦੀ ਕਿਰਪਾਲਤਾ ਕਰੋ ਜੀ ਪ੍ਰਬੰਧਕ ਕਮੇਟੀ ਤੋਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਜੈ ਪੀਰਾਂ ਦੀ, ਜੈਕਾਰਾ ਪੀਰ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ।
ਹਾਏ, ਕੋਈ ਕੱਤਦੀਆਂ ਮਾਹੀਆ, ਹਾਏ, ਕੋਈ ਕੱਤਦੀਆਂ ਮਾਹੀਆ। ਇੱਕ ਚੰਗਾ ਤੂੰ ਲੱਗਦਾ, ਇੱਕ ਚੰਗਾ ਤੂੰ ਲੱਗਦਾ, ਸਾਨੂੰ ਦੂਜਾ ਵੀ ਤੂੰ ਮਾਹੀਆ, ਹਾਏ, ਸਾਨੂੰ ਦੂਜਾ ਵੀ ਤੂੰ ਮਾਹੀਆ, ਹਾਏ, ਸਾਨੂੰ ਦੂਜਾ ਵੀ ਤੂੰ ਮਾਹੀਆ।
ਹੱਥ ਧੋ ਕੇ ਪਿੱਛੇ ਪੈ ਗਿਆ, ਹੱਥ ਧੋ ਕੇ ਪਿੱਛੇ ਪੈ ਗਿਆ, ਮੈਂ ਤੇਰੇ ਪਿੰਡ ਚੋਂ ਲੰਘੀ ਵੇ। ਬਾਬਾ ਮੈਂ ਤੇਰੇ ਟਾਂਗੇ ਤੋਂ ਪੈਦਲ ਹੀ ਚੰਗੀ ਵੇ, ਬਾਬਾ ਮੈਂ ਤੇਰੇ ਟਾਂਗੇ ਤੋਂ ਪੈਦਲ ਹੀ ਚੰਗੀ ਵੇ, ਮੈਂ ਪੈਦਲ ਹੀ ਚੰਗੀ ਵੇ, ਮੈਂ ਪੈਦਲ ਹੀ ਚੰਗੀ ਵੇ, ਬਾਬਾ ਮੈਂ ਤੇਰੇ ਟਾਂਗੇ ਤੋਂ ਪੈਦਲ ਹੀ ਚੰਗੀ ਵੇ।
ਜਦ ਸਾਉਣ ਮਹੀਨਾ ਚੜ੍ਹ ਜਾਂਦਾ, ਓਏ ਮੁੱਲ ਪੈਂਦਾ ਬੁੱਢਿਆਂ ਪਿੱਪਲਾਂ ਦਾ। ਚਿੱਟੀ ਦਾੜ੍ਹੀ ਨਾ ਵੇਖ ਕੇ ਝੂਰ ਐਵੇਂ, ਇਹ ਕਾਲਾ ਦਿਲ ਵੀ ਹਜੇ ਹੈ।
ਅਕਾਲ ਜੀ। ਅੱਜ ਮਿਤੀ 6 ਜੂਨ 2024 ਨੂੰ ਪਿੰਡ ਤਰਖਾਣ ਮਜਾਰਾ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੁੱਚੀ ਸਾਧ ਸੰਗਤ ਵੱਲੋਂ ਤੇ ਇਲਾਕੇ ਦੇ ਆਲੇ ਦੁਆਲੇ ਦੇ ਇਲਾਕੇ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ, NRI ਵੀਰ ਜੋ ਇਸ ਪਿੰਡ ਦੇ ਹਨ ਤੇ ਹੋਰ ਵੀ ਆਲੇ ਦੁਆਲੇ ਦੇ ਪਿੰਡਾਂ ਦੇ NRI ਵੀਰ ਦੇ ਸਹਿਯੋਗ ਦੇ ਨਾਲ ਅੱਜ ਪਿੰਡ ਲੱਖ ਦਾਤਾ ਜੀ ਪੀਰ ਦਰਗਾਹ ਦੇ ਉੱਪਰ ਅਸੀਂ ਪੂਰੀ ਪ੍ਰਬੰਧਕ ਕਮੇਟੀ ਵੱਲੋਂ ਸਾਲਾਨਾ ਜੋੜ ਮੇਲਾ ਬੜੇ ਹੀ ਧੂਮ ਤੇ ਧਾਮ ਸ਼ਰਧਾ ਦੇ ਨਾਲ ਮਨਾਇਆ ਗਿਆ ਹੈ। ਇਸ ਵੇਲੇ ਤੁਸੀਂ ਦੇਖ ਰਹੇ ਆ ਕਿ ਇਸ ਵੇਲੇ ਪਿੰਡ ਤਰਖਾਣ ਮਜਾਰਾ ਦੇ ਵਿੱਚ ਪੀਰ ਲੱਖ ਦਾਤਾ ਜੀ ਦੇ ਨਾਮ ਦੇ ਉੱਪਰ ਛਿੰਝ ਪਵਾਈ ਜਾ ਰਹੀ ਹੈ ਤੇ ਛੋਟੇ ਛੋਟੇ ਬੱਚੇ ਜਿਹੜੇ ਛਿੰਝ ਦੇ ਵਿੱਚ ਘੁਲਣਗੇ ਤੇ ਸਾਰੇ ਹੀ ਪੂਰੀ ਪ੍ਰਬੰਧਕ ਕਮੇਟੀ, ਪੂਰੀ ਸਾਧ ਸੰਗਤ ਵੱਲੋਂ ਵਿਸ਼ੇਸ਼ ਸਹਿਯੋਗ ਹੈ। ਧੰਨਵਾਦ ਹੈ ਸਾਰੇ ਹੀ ਵੀਰਾਂ ਦਾ, ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਵੀ ਇਸ ਮੇਲੇ ਨੂੰ ਮਨਾਉਣ ਦੇ ਵਿੱਚ ਸਹਿਯੋਗ ਦਿੱਤਾ। ਸਮੁੱਚੀ ਨਗਰ ਨਿਵਾਸੀ, ਆਲੇ ਦੁਆਲੇ ਦੇ ਪਿੰਡਾਂ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਇਹ ਮੇਲਾ ਮਨਾਇਆ। Thank you, ਧੰਨਵਾਦ। ਤੇ ਹੁਣ ਕੁਸ਼ਤੀਆਂ ਕਰਾਈਆਂ, ਜਿਹੜੀਆਂ ਕੁਸ਼ਤੀਆਂ ਉਹ ਛੋਟੇ ਬੱਚਿਆਂ ਦੀਆਂ ਕਰਾਈਆਂ, ਗਾਂਹ ਤੋਂ ਇਹ ਵੱਡੇ ਹੋ ਕੇ ਇਦਾਂ ਹੀ ਪੇਂਡੂ ਖੇਡ ਮੇਲਿਆਂ ਦੇ ਵਿੱਚ ਵਿੱਚ ਕੁਸ਼ਤੀਆਂ ਲੜਨ ਜਾਇਆ ਕਰਨਗੇ। ਧੰਨਵਾਦ ਜੀ। ਜੈ ਪੀਰਾਂ ਦੀ, ਜੈਕਾਰਾ ਪੀਰ ਲੱਖ ਦਾਤਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।